ਬਰੇਡਿਆ ਡਿਸਟ੍ਰਿਕਟ ਬਾਰੇ ਸੋਚੋ ਅੱਜ ਮੈਂ ਸਾਡੇ ਜੋ ਇਸ ਸਕੂਲ ਦੇ ਚੇਅਰਮੈਨ ਨੇ ਸ੍ਰੀ ਹਰਮਿੰਦਰ ਸਿੰਘ ਜੀ ਦੇ ਐਡਵੋਕੇਟ ਨੇ ਸੀਨੀਅਰ ਐਡਵੋਕੇਟ ਨੇ ਉਹਨਾਂ ਦੇ ਬਲੌਂਟ ਇੱਥੇ ਆਏ ਸੀ ਤੇ ਆ ਕੇ ਮੈਨੂੰ ਬੜੀ ਹੈਰਾਨੀ ਹੋਈ ਕਿ ਜੋ ਸਕੂਲ ਦਾ ਗਰਾਊਂਡ ਹੈ ਉਹਦੇ ਵਿੱਚ ਪ੍ਰਸ਼ਾਸਨ ਵੱਲੋਂ ਲੋਕ ਲਗਾਤਾ ਜਦਕਿ ਬੜੀ ਇਹ ਤਾਂ ਮੇਰੇ ਖ਼ਲਤ ਭਾਗੀ ਘਟਨਾ ਵੀ ਕਹਿ ਸਕਦੇ ਆ ਇਸ ਗੱਲ ਨੂੰ ਆਪਾਂ ਕਿ ਬਲਕਿ ਉੱਥੇ ਬੱਚਿਆਂ ਨੂੰ ਸਹੂਲਤਾਂ ਦਾ ਕੀ ਦੇਣੀ ਸੀ ਬਲਕਿ ਸਰਕਾਰ ਨੇ ਉੱਥੇ ਜਿੰਦਾ ਹੀ ਲਗਾਤਾ ਇਹ ਬੜੀ ਬੁਰੀ ਗੱਲ ਹੈ ਕਿ ਕਿ ਚਲੋ ਅਸੀਂ ਵੀ ਲੀਗਲ ਉਹਦੇ ਨਾਲ ਹੋਣ ਦੇ ਬਾਅਦ ਹੋਣਕਾਰ ਦੱਸ ਵੀ ਸਕਦੇ ਆ ਕਿ ਜਿਹੜੀ ਇਹ ਲੀਜ਼ ਗੀਡ ਹੈ ਇਹ 99 ਸਾਲੀ ਲੀਜ਼ ਗੀਡ ਹੈ ਜੋ ਬਿਲਕੁਲ ਸਹੀ オリジナル ਗਿਲਸਾਹਬ ਨੇ ਸਾਨੂੰ ਦਿਖਾਈ ਹੈ ਜਿਹਦੇ ਉੱਤੇ ਮੌਜੂਦਾ ਸਰਕਾਰ ਵੱਲੋਂ ਕਲੈਕਟਰ ਸਾਹਿਬ ਦੇ ਸਾਈਨ ਨੇ ਖੁਦ ਜੋ ਗਿਲਸਾਹਬ ਆਪ ਗਵਾਹ ਨੇ ਇਸ ਚੀਜ਼ ਦੇ ਇਹਨਾਂ ਦੇ ਖੁਦ ਇੱਥੇ ਆਪਣੇ ਵੀ ਸਾਈਨ ਨੇ ਅਜੇ ਵੀ ਜੋਦੇ ਜਾਗਦੇ ਨਾਲ ਸਾਡੇ ਖੜੇ ਨੇ ਜਿਨ੍ਹਾਂ ਵੱਲੋਂ ਸ਼ਹਿਰ ਕੀਤੇ ਹੋਏ ਨੇ ਇਹ ਤਾਂ ਬੜੀ ਮੱਧਵਕੀ ਘਟਨਾ ਹੈ ਸੋ ਸਾਡੇ ਬੀਨਰ ਜੀ ਦੀ ਬੋਲਦੀ ਨਹੀਂ ਸਾਡੇ ਸਾਹਮਣੇ ਦੀ ਸਾਫ ਨੂੰ ਪੂਰੀ ਨਹੀਂ ਕੀਤਾ ਸੀ ਅਸੀਂ ਆਸ ਵੀ ਕਰਦੇ ਹਾਂ ਕਿ ਜੀ ਸਾਹਿਬ ਨੇ ਜੋ ਸਾਡੇ ਪ੍ਰੋਸਦ ਭਾਇਆ ਹੈ ਕਿ ਡਾਕੂਮੈਂਟ ਦਿਖਾ ਦੇਣ ਤੇ ਅਸੀਂ ਜਿੰਦਾ ਖਲਵਾ ਦਾਂਗੇ ਬਲਕਿ ਮੈਨੂੰ ਇਹ ਲੱਗਦਾ ਹੈ ਕਿ ਜਿੰਦਾ ਤਾਂ ਅੱਜ ਹੀ ਖੁੱਲ ਜਾਣਾ ਚਾਹੀਦਾ ਤੇ ਮੰਡੇ ਨੂੰ ਜੋ ਵੀ ਇਹ ਡਾਕੂਮੈਂਟਸ ਨੇ ਸਾਰੇ ਆਪਾਂ ਐਸ.ਡੀ.ਐਮ ਸਾਹਿਬ ਨੂੰ ਦਿਖਾ ਦਾਂਗੇ ਤੇ ਖਾਨ ਤੋਂ ਬਾਅਦ ਬਲਕਿ ਇੱਕ ਮੈਂ ਹੋਰ ਵੀ ਰਿਕਵੈਸਟ ਕਰਦਾ ਕਿ ਜਿੰਦਾ ਲਗਾਉਣ ਦੀ ਬਜਾਏ ਤਾਂ ਜਿੰਦਾ ਲਗਾਉਣ ਦੀ ਬਜਾਏ ਤਾਂ ਬੱਚਿਆਂ ਨੇ ਖੇਡਦਾ ਕਰਾਉਂਦਾ ਹੈ ਉੱਥੇ ਜੋ ਤੂਲਤਾ ਦੀ ਘਾਟ ਹੈ ਉਹ ਪੂਰੀ ਕਰਨੀ ਚਾਹੀਦੀ ਹੈ ਕਿਉਂਕਿ ਇੱਕ ਗੱਲ ਹੋਰ ਗਿਲਸਾਹਵਰੇ ਦੱਸੀ ਹੈ ਕਿ ਜਿੰਨੇ ਵੀ ਇੱਥੇ ਐਡਿਡ ਸਕੂਲ ਨੇ ਜਾਂ ਪ੍ਰਾਈਵੇਟ ਸਕੂਲ ਨੇ ਜਿਨ੍ਹਾਂ ਨੂੰ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ ਸਭ ਨੂੰ ਗਰਾਊਂਡ ਦਿੱਤੇ ਹੋਏ ਨੇ ਕੱਲਾ ਇਸੇ ਸਕੂਲ ਨੂੰ ਨਹੀਂ ਹੈ ਜਿੰਨੇ ਵੀ ਹੋਰ ਸਕੂਲ ਨੇ ਇੱਥੇ ਪ੍ਰੇਮ ਸਭਾ ਸਕੂਲ ਆ ਗਿਆ ਗੁਰਨਾਰਿਕ ਸਕੂਲ ਆ ਗਿਆ ਉਹਨਾਂ ਸਾਰੇ ਸਕੂਲਾਂ ਵਾਸਤੇ ਖੇਡ ਗਰਾਊਂਡ ਵਾਸਤੇ ਤਾਂ ਉਹ ਹੀ ਲੀਜ਼ ਤੇ ਇਹ ਗਰਾਊਂਡ ਦਿੱਤੇ ਹੋਏ ਨੇ ਸੋ ਇਸ ਸਕੂਲ ਨੂੰ ਵੀ ਇਹ ਲੀਜ਼ ਦੇ ਉੱਤੇ ਖੇਡ ਦੇ ਮਦਾਨ ਲਈ ਬੱਚਿਆਂ ਨੂੰ ਇਹ ਗਰਾਊਂਡ ਦਿੱਤਾ ਹੋਇਆ ਸੋ ਇਸ ਜੇਕਰ ਇਸ ਖੇਡ ਦੇ ਮੈਦਾਨ ਦੇ ਵਿੱਚ ਬਲਕਿ ਕੋਈ ਇਕਵਿਪਮੈਂਟ ਨਹੀਂ ਹੈਗੇ ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਪੂਰੀ ਕਰ ਦੇ ਜਿੰਦਾ ਲਗਾਉਣ ਦੀ ਬਜਾਏ ਜਾਂ ਹੋਰ ਕੋਈ ਪਿੱਛੇ ਤੇ ਕੀ ਮੋਟਿਵ ਹੈ ਉਹ ਮੋਟਿਵ ਕੌਣ ਇਹਦੇ ਪਿੱਛੇ ਹੈ ਇਸ ਦੀ ਮੇਰੇ ਖਿਆਲ ਦੇ ਵਿੱਚ ਇਨਕੁਆਰੀ ਹੋਣੀ ਚਾਹੀਦੀ ਹੈ ਇਹ ਇਨਕੁਆਰੀ ਕਰਕੇ ਇਹ ਜਲਦੀ ਜਲਦੀ ਜਿਹੜਾ ਇਹ ਜਿੰਦਾ ਹੈ ਲੋਕ ਖਲਾ ਦੇਣ ਨਹੀਂ ਤਾਂ ਬਲਕਿ ਫਿਰ ਜੇਕਰ ਕੋਈ ਅੱਗੇ ਲਾਈ ਤਾ ਜਰੂਰ ਅਸੀਂ ਇਸ ਸਕੂਲ ਦੇ ਨਾਲ ਖੜੇ ਆ ਤੇ ਜੋ ਵੀ ਅਗਲਾ ਗਿਲ ਸਾਹਿਬ ਸਾਨੂੰ ਮੌਕਾ ਦੇਣਗੇ ਜਾਂ ਜੋ ਵੀ ਡਾਇਰੈਕਸ਼ਨ ਕਰਨਗੇ ਉਸ ਤੇ ਅਸੀਂ ਪੂਰੇ ਉਪਰਾਂਗੇ ਸਸੀ ਕਾਲ ਜੀ ਮੈਂ ਹਾਂ ਵਿਨਰਜੀਤ ਅੱਜ ਅਸੀਂ ਖਾਲਸਾ ਜਿਹੜਾ ਗਰਲ ਸਕੂਲ ਹੈ ਸੰਗਰੂਰ ਦਾ ਇਹ ਬੱਤੀ ਵਾਲਾ ਚੌਂਕ ਤੇ ਵਿੱਚ ਇਹ ਸਕੂਲ ਹੈ ਗਰਲ ਸਕੂਲ ਮੈਂ ਕਹਿਣਾ ਕਿ ਸਾਰਾ ਸਟਾਫ ਸਾਰੇ ਮੈਂਬਰਾਂ ਸਹਿਬਾਨ ਖੜੇ ਨੇ ਇੱਕ ਵਾਰ ਜਰੂਰ ਥੋੜਾ ਜਿਹਾ ਇੱਧਰ ਝਾਤੀ ਮਰਵਾਓ ਕਿੰਛਾ ਸਾਥ ਸਾਡੇ ਭਰਾ ਸਾਡੇ ਪ੍ਰਕਾਸ਼ ਸਾਹਿਬ ਖੜੇ ਨੇ ਤੇ ਮੈਂ ਇਥੇ ਗੱਲ ਕਰਨੀ ਚਾਹੁੰਨਾ ਕਿ ਸਰਕਾਰ ਜਿਹੜੀ ਹੈ ਪਹਿਲਾਂ ਤਾਂ ਕਦੇ ਤਾਂ ਗੁਰੂ ਘਰਾਂ ਦੇ ਜ਼ਮੀਨਾਂ ਤੇ ਕਦੇ ਹੋਰ ਸਾਰੀਆਂ ਅਦਾਰਿਆਂ ਦੀਆਂ ਜ਼ਮੀਨਾਂ ਜ਼ਬਰ ਨੂੰ ਫਿਰਦੀ ਹੈ ਪਰ ਇਹ ਸੰਗਰੂਰ ਸ਼ਹਿਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਹੈੱਡਕ quart ਦੇ ਡੀਸੀ ਦਫ਼ਤਰ ਦੇ ਨਾਲ ਖਾਲਸਾ ਗਰਲ ਸਕੂਲ ਦਾ ਇੱਕ ਗਰਾਊਂਡ ਹੈ ਸਰਕਾਰ ਨੇ ਹੁਣ ਉਹ ਤੇ ਜਿੰਦਾ ਲਾਤਾ ਤੇ ਜਿਹੜੀ ਜ਼ਮੀਨ ਜਿਹੜੀ ਹੈ ਸਰਕਾਰ 1979 ਦੇ ਵਿੱਚ 79 ਦੇ ਵਿੱਚ ਆਇਕਾ ਚਕੋਤਾ ਜਿਹੜਾ ਲੀਜ਼ ਕੀਤੀ ਹੋਈ ਹੈ ਇਹ ਲੀਜ਼ ਅਸਲੀ ਹੈ ਅਸਲੀ ਲੀਜ਼ ਜਿਹੜੀ 99 ਸਾਲੀ ਲੀਜ਼ ਤੇ ਸਰਕਾਰ ਨੇ ਇਹਨਾਂ ਨੂੰ ਗਰਾਊਂਡ ਲਈ ਦਿੱਤੀ ਸੀ ਸਕੂਲ ਦੇ ਗਰਾਊਂਡ ਲਈ ਦਿੱਤੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਵੇਲੇ ਤੇ ਇਹਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਜਿੰਦਾ ਲਾ ਦਿੱਤਾ ਗਿਆ ਤੇ ਜਿੰਦਾ ਲਾ ਕੇ ਕਿਹਾ ਕਿ ਜਦ ਕਿ ਉਹ ਗਰਾਊਂਡ ਸਿੱਥੇ ਗਰੀਬ ਬੱਚੇ ਬਹੁਤ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਰਹੇ ਸਕੂਲ ਦੇ ਵਿੱਚ ਸਭ ਤੋਂ ਸਰਕਾਰ ਨੇ ਸਕੂਲ ਨੂੰ ਵਧਾਉਣ ਦੀ ਤਾਂ ਕੀ ਹਿੰਮਤ ਕਰਨੀ ਇਹ ਸਕੂਲ ਨੂੰ ਬੰਦ ਕਰਾਉਣ ਦੀ ਹਿੰਮਤ ਦੇ ਵਿੱਚ ਲੱਗੇ ਹੋਏ ਨੇ ਤੋਂ ਜ਼ਮੀਨ ਦੇ ਉੱਪਰ ਇਹਨਾਂ ਦਾ ਮਕਸਦ ਇਹ ਹੈ ਕਿ ਕਬਜ਼ਾ ਕਰਕੇ ਤੇ ਉੱਥੇ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਲੀਡਰ ਨੇ ਜਾਂ ਕਿਹੜੇ ਸਰਕਾਰ ਨੇ ਕੀ ਕਰਾਉਣਾ ਪਰ ਆ ਜਿਹੜੀ ਇਹ ਦਸਕਤ ਨੇ ਡਿਪਟੀ ਕਮਿਸ਼ਨਰ ਸੰਗਰੂਰ ਉਸ ਸਮੇਂ ਦੇ ਉਹਨਾਂ ਵੱਲੋਂ ਕੀਤੇ ਹੋਏ ਨੇ ਸਾਰੀਆਂ ਇਹ ਮੰਥਲੀ ਜਿਹੜਾ ਇਹਨਾਂ ਦਾ ਜੋ ਵੀ ਲੀਜ਼ ਜਾਂਦੀ ਹੈ ਆ ਇੱਕ ਲੀਜ਼ ਦੀਆਂ ਇਹਨਾਂ ਦੀਆਂ ਰਸੀਦਾਂ ਵੀ ਮੈਂ ਦਿਖਾਉਣੀਆਂ ਚਾਹਣਾ ਕਿ ਜਿਹੜੀਆਂ ਇਹ ਫੀਸਾਂ ਭਰਦੇ ਨੇ ਆਹੀ ਆ ਜੀ ਦਿਖਾਓ ਕੋਈ ਨਹੀਂ ਤੁਸੀਂ ਕੱਢ ਕੇ ਮੈਨੂੰ ਦਿਖਾ ਦਿਓ ਸੋ ਲੀ ਜਿਹੜੀ ਆ ਪਰ ਆ ਸੀ ਆ ਜਿਵੇਂ ਡੀਸੀ ਆਫਿਸ ਦੇ ਵਿੱਚ ਰਸੀਦ ਭਰੀ ਜਾਂਦੀ ਹੈ ਜੋ ਵੀ ਮਹੀਨੇ ਦੀ ਮਹੀਨੇ ਸਾਲ ਦੀ ਸਾਲ ਜਾਂ ਸਾਲ ਦਰ ਸਾਲ ਜਿਹੜੇ ਵੀ ਪੈਸੇ ਬੰਦੇ ਨੇ ਉਹ ਭਰੇ ਜਾਂਦੇ ਨੇ ਪਰ ਕੱਲ ਪ੍ਰਸ਼ਾਸਨ ਵੱਲੋਂ ਜਿਹੜਾ ਐਸ ਐਚਓ ਤੇ ਨਾਲ ਕੋਈ ਐਸਟੀਐਮ ਦਫ਼ਤਰ ਦੇ ਬੰਦੇ ਆਏ ਤਾਂ ਉਹਨਾਂ ਵੱਲੋਂ ਸਿੱਧਾ ਆ ਕੇ ਜਿੰਦਾ ਹਲਾ ਦਿੱਤਾ ਗਿਆ ਕਿਹਾ ਗਿਆ ਕਿ ਇਹ ਜਿਹੜੀ ਜਗ੍ਹਾ ਸਾਡੀ ਇਹ ਸਰਕਾਰ ਦੀ ਜਗ੍ਹਾ ਤੇ ਸਰਕਾਰ ਦੇ ਨਾਂ ਆ ਸਰਕਾਰ ਦੀ ਹੈ ਉਹ ਭਾਈ ਜੇ ਸਰਕਾਰ ਦੀ ਜਗ੍ਹਾ ਕੋਈ ਜੇ ਕਿਸੇ ਨੂੰ ਲੀਜ਼ ਦਿੱਤੀ ਹੈ ਸਕੂਲ ਚ ਬਹੁਤ ਸਾਰੀਆਂ ਪੰਜਾਬ ਚ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਲੀਜ਼ ਤੇ ਦਿੱਤੀਆਂ ਹੋਈਆਂ ਨੇ ਸਰਕਾਰ ਵੱਲੋਂ ਤੇ ਜੇ ਉਹਨਾਂ ਨੂੰ ਵੀ ਛਡਾ ਲੋ ਇੱਥੇ ਕੀ ਹੈ ਕਿ ਕਿਤੇ ਨਾ ਕਿਤੇ ਗਰੀਬਾਂ ਦਾ ਸਕੂਲ ਹੈ ਸੋਸਾਇਟੀ ਜਿਹੜੀ ਹੈ ਡੋਨੇਸ਼ਨ ਦੇ ਸਿਰ ਤੇ ਜਿਹੜੀ ਹੈ ਇਹ ਸਕੂਲ ਨੂੰ ਚਲਾ ਰਹੀ ਹੈ ਤੇ ਇਹ ਐਡਡ ਸਕੂਲ ਹੈ ਐਡਡ ਹੈ ਜੀ ਨਾ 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 ਠੀਕ ਹੈ ਪਹਿਲਾ ਸੀਗਾ ਸੋ ਇਸ ਕਰਕੇ ਜਦੋਂ ਇਹ ਲੀਸਟ ਦਿੱਤੀ ਹੈ ਅਸੀਂ ਤਾਂ ਇਹ ਕਹਿ ਕੇ ਜੇ ਕੋਈ ਗਾਇਡਲਾਈਨ ਚ ਕਮੀ ਹੈ ਤਾਂ ਉਹ ਜ਼ਰੂਰ ਦੱਸਿਆ ਜਾਵੇ ਸਰਕਾਰ ਦੱਸੇ ਪਰ ਇਹ ਕਿ ਆ ਕੇ ਆਉਣ ਸਾ ਸਿੱਧਾ ਜਿੱਦਾਂ ਲਾ ਕੇ ਕੱਲ ਨੂੰ ਸਕੂਲ ਦੇ ਉੱਪਰ ਵੀ ਕਰਜਾ ਕਰਨਗੇ ਕਿ ਸਕੂਲ ਵੀ ਸਾਡਾ ਜੀ ਸੋ ਇਹ ਜਿਹੇ ਹਾਲਾਤ ਦੇ ਵਿੱਚ ਅੱਜ ਪੰਜਾਬ ਦੇ ਹਾਲਾਤ ਕੀ ਹੋ ਰਹੇ ਨੇ ਸਰਕਾਰ ਦੇ ਕਿ ਉਹ ਜਿਵੇਂ ਇੱਕ ਭੁੱਖਮਰੀ ਚ ਹੁੰਦੀ ਹੈ ਕਿ ਪੈਸੇ ਬਣਨੇ ਚਾਹੀਦੇ ਨੇ ਸਾਡੀ ਜ਼ਮੀਨ ਇਕੱਠੀ ਹੋਣੀ ਚਾਹੀਦੀ ਜਿੱਥੋਂ ਮਰਜ਼ੀ ਮਿਲ ਜੇ ਇਹ ਹਾਲਾਤ ਨਾਲ ਨਹੀਂ ਚੱਲਣਾ ਪੰਜਾਬ ਪੰਜਾਬ ਚਲਾਉਣ ਲਈ ਬਹੁਤ ਕੌਸ਼ਿਸ਼ਾਂ ਚਾਹੀਦਾ ਹੈ ਅੱਜ ਅਸੀਂ ਸਾਰੇ ਅੱਜ ਜਿੰਨੀ ਟੀਮ ਖੜੀ ਹੈ ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਅਸੀਂ ਅੱਜ ਪ੍ਰਸ਼ਾਸਨ ਨੂੰ ਜਦ ਕੇ ਡੀਸੀ ਸਾਹਿਬ ਨਾਲ ਮੇਰੀ ਹੁਣੇ ਗੱਲ ਹੋਈ ਹੈ ਉਹਨਾਂ ਨੇ ਇਹ ਜ਼ਰੂਰ ਸਾਨੂੰ ਯਕੀਨ ਦਿਵਾਇਆ ਕਿ ਤੁਸੀਂ ਆਪਣੇ ਪੇਪਰਸ ਦਿਖਾਓ ਪੇਪਰ ਜੇ ਤੁਹਾਡੇ ਸਹੀ ਨੇ ਪੇਪਰ ਬਿਲਕੁਲ ਅਸੀਂ ਐਸਟੀਐਮ ਸਾਹਿਬ ਨੂੰ ਅੱਜ ਛੁੱਟੀ ਹੋਣ ਕਰਕੇ ਉਹ ਅਵੇਲੇਬਲ ਨਹੀਂ ਨੇ ਤਾਂ ਇਹ ਸੋਮਵਾਰ ਨੂੰ ਇਹ ਸਾਰੇ ਪੇਪਰ ਦਿਖਾਏ ਜਾਣਗੇ ਪਰ ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਕਿ ਇਨ ਦਾ ਮੇਨ ਟਾਈਮ ਇਹਦਾ ਜਿੰਦਾ ਜਿਹੜਾ ਗਰਾਊਂਡ ਦਾ ਉਹ ਖੋਲਿਆ ਜਾਵੇ ਤੇ ਜਿਹੜੀ ਬਣਦੀ ਇਹਦੇ ਤੇ ਕਾਰਵਾਈ ਹੈ ਜਿਹੜੇ ਬੰਦੇ ਇਸ ਚੀਜ਼ ਦੇ ਵਿੱਚ ਗਲਤ ਕਰਦੇ ਨੇ ਉਹਨਾਂ ਦੇ ਬੰਦੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ ਕਿਉਂਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸੋ ਮੈਂ ਅਸੀਂ ਸਾਰੇ ਟੀਮ ਤੇ ਪ੍ਰਿੰਸੀਪਲ ਜਿਹੜੇ ਮੈਡਮ ਨੇ ਇਹਨਾਂ ਦੇ ਵੀ ਜਿਹੜੀ ਰਿਸਰਟ ਕੀਤੀ ਗਈ ਹੈ ਲੇਡੀਜ਼ ਨੇ ਉਹਨਾਂ ਦੀ ਰਿਸਰਟ ਵੀ ਕੀਤੀ ਗਈ ਆ ਮੰਦਾ ਜਗਾ ਬੋਲਿਆ ਗਿਆ ਇਸ ਗੱਲ ਤੇ ਤੋ ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹਦਾ ਗੰਭੀਰ ਨੋਟਿਸ ਲੈ ਕੇ ਨਹੀਂ ਐਵੇਂ ਸ਼ਹਿਰ ਦੇ ਤੌਰ ਤੇ ਇਹ ਚੀਜ਼ ਦਾ ਸੰਘਰਸ਼ ਜਿਹੜਾ ਉਹ ਵੱਡਾ ਹੋਊਗਾ ਕਿਰਪਾ ਕਰਕੇ ਤੇ ਧਿਆਨ ਦਿੱਤਾ ਜਾਵੇ ਮੁੱਖ ਮੰਤਰੀ ਸਾਹਿਬ ਤੁਹਾਡਾ ਆਪਣਾ ਜਿਲ੍ਹਾ ਇਹਨਾਂ ਲੋਕਾਂ ਨੇ ਅੱਜ ਜਿੰਨੀਆਂ ਮੇਰੀ ਮਾਵਾ ਪੈਣਾ ਜਿਹੜੇ ਸਾਰੇ ਖੜੇ ਨੇ ਤੇ ਆਮ ਆਦਮੀ ਪਾਰਟੀ ਨੂੰ ਮਤਲਬ ਦਾ ਸਭ ਤੋਂ ਵੱਧ ਵੋਟਾਂ ਬੀਬੀਆਂ ਨੇ ਪਾਈਆਂ ਹਸੀਆਂ ਸੋ ਇਸ ਕਰਕੇ ਇਹਨਾਂ ਦਾ ਘੱਟੋ-ਘੱਟ ਇਹਨਾਂ ਦੀ ਇੱਜ਼ਤ ਦਾ ਖਿਆਲ ਰੱਖ ਲੋ ਤੇ ਆਉਣ ਵਾਲੇ ਸਮੇਂ 'ਚ ਮੈਂ ਸਭਰੂਹ ਨਿਵਾਸੀਆਂ ਨੂੰ ਵੀ ਕਹਿਣਾ ਕਿ ਜਦੋਂ ਵੀ ਇਹ ਜਗ੍ਹਾ 'ਤੇ ੱੱਕਾ ਜਿਹੜਾ ਮੌਜੂਦਾ ਸਰਕਾਰ ਦੇ ਕਿਸੇ ਐਮਐਲਏ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀਤਾ ਹੈ ਨਾ ਉਹਦੇ ਖਿਲਾਫ ਆਵਾਜ਼ ਜ਼ਰੂਰ ਬੁਲੰਦ ਕੀਤੀ ਜਾਵੇ ਬਹੁਤ-ਬਹੁਤ ਧੰਨਵਾਦ